ਸਭ ਤੋਂ ਪਹਿਲਾਂ ਤਾਂ ਧੂਰੀ ਦਾ ਤੇ ਸੰਗੂਰ ਦਾ ਇਲੈਕਟ੍ਰੋਨਿਕ মিডিਆ ਪ੍ਰਿੰਟ মিডিਆ ਸੋਸ਼ਲ ਮੀਡੀਆ ਜਿਹੜੇ-ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਬਹੁਤ-ਬਹੁਤ ਤੁਹਾਡਾ ਧੰਨਵਾਦ ਪੁਰਾਣੇ ਸਾਥੀ ਬੈਠੇ ਨੇ ਸਾਡੇ ਸੰਗਰਸ਼ ਦੇ ਦਿਨਾਂ ਦੇ ਵੀ ਸਾਥੀਓ ਤੇ ਬੜਾ ਕੁਝ ਤੁਹਾਡੇ ਕੈਮਰਿਆਂ ਰਾਹੀਂ ਅਸੀਂ ਕਿਹਾ ਬੜਾ ਕੁਝ ਤੁਹਾਡੇ ਕੈਮਰਿਆਂ ਨੇ ਵਿਕਾਸ ਦੇ ਕੰਮ ਦਿਖਾਏ ਵੀ ਗਰੰਟੀਆਂ ਪੂਰੀਆਂ ਹੁੰਦੀਆਂ ਦਿਖਾਈਆਂ ਵੀ ਮੰਗਾ ਵੀ ਲੋਕਾਂ ਨੇ ਮੰਗ ਪੱਤਰ ਵੀ ਕਾਇਆ ਸੋ ਅੱਜ ਤੁੜੀ ਹਲਕੇ ਦੇ ਇੱਕ ਤਾਂ ਤੁੜੀ ਦੇ ਵਿੱਚ ਐ ਮੁੱਖ ਮੰਤਰੀ ਸਹਾਇਤਾ ਕੇਂਦਰ ਖੋਲੇ ਤੁਸੀਂ ਪਲੀਜ਼ ਉੱਥੇ ਜਾ ਕੇ ਆਇਓ ਉਧਰ ਪਲੀਜ਼ ਉਹਦਾ ਕੱਲ ਨੂੰ ਵਰਕਿੰਗ ਡੇ ਹੈ ਉੱਥੇ ਲੋਕਾਂ ਨਾਲ ਗੱਲਬਾਤ ਕਰਿਓ ਤੇ ਇੱਕੋ ਛੱਤ ਹੱਲੇ ਸਾਰਾ ਕੁਝ ਕੰਮ 51 ਕਿਸਮ ਦੇ ਕੰਮ ਉੱਥੇ ਹੋ ਜਾਣਗੇ ਇੱਕੋ ਰਿਸੈਪਸ਼ਨ ਤੋਂ तोजी मिलनी है बस तो बै जाना फिर सारा कुछ करके चाहे वो जाति प्रमाण पत्र है चाहे पासपोर्ट का काम है चाहे कोई विधवा पेनशन ज अ तीन मिलया भी दो तीन जो आए थे बड़े शानदार वेटिंग रूम भी है मीटिंग रूम भी है जितने प्रैस कॉन्फ्रेंस हो सकती है और बहुत अच्छा एक माहौल उट होगा उस तुम घनौर ਦੇਖੇ ਨਾ ਅੱਜ ਆਹ ਪੰਜ ਪਿੰਡਾਂ ਦੀਆਂ ਪੰਚਾਇਤਾਂ ਸਿਰਜ ਬੁਲਾਈਆਂ ਸੀ ਜਿਦੇ ਚ ਜਾਗਲੀ ਤਨੌਰ ਖੁਰਤਕਨੌਰ ਕਲਾਂ ਇਹ ਤੋਂ ਲਾਵਾ ਕਾਤਰੋਂ ਤੇ ਕਨੌਰ ਬਨੌਈ ਕਲਾਂ ਤੇ ਬਹੁਤ سارے ਪੈਸੇ ਪਹਿਲਾਂ ਵੀ ਇਨਾ ਪਿੰਡਾਂ ਨੂੰ ਆ ਚੁੱਕੇ ਨੇ ਔਰ ਸਰਪੰਚਾਂ ਨੇ ਅਜੇ ਦਿੱਸੇ ਨਹੀਂ ਕੰਮ ਚੱਲ ਰਹੇ ਨੇ ਹੋਰ ਵੀ ਉਹਨਾਂ ਦੀਆਂ ਮੰਗਾਂ ਸੀ ਕਿਸੇ ਪਿੰਡ ਨੂੰ 40 ਲੱਖ ਦਾ ਚੈੱਕ ਇੱਕ ਕਰੋ ਨੂੰ 52 ਲੱਖ 41 ਹਜ਼ਾਰ ਦਾ ਚੈੱਕ ਹੈ ਇੱਕ ਮੈਨੂੰ ਵੀ ਰੱਖਦਾ ਹੁਣ ਉਹ ਸਟੇਟ ਦਾ ਹਿੱਸਾ ਹੈ ਉਹ ਸੈਂਟਰ ਦੀ ਸਕੀਮ ਚ 23 ਲੱਖ ਦਾ ਉਹਨਾਂ ਨੂੰ ਸੈਂਟਰ ਤੋਂ ਆਉਗਾ ਔਰ 32 ਲੱਖ ਪਿੰਡਾਂ ਦੇ ਛੱਪੜ ਮੁੱਖ ਮੰਗਾ ਜਿਹੜੀਆਂ ਛੱਪੜ ਤੇ ਪਿੰਡਾਂ ਨੂੰ ਜਾਂਦੀਆਂ ਸੜਕਾਂ ਤੇ ਸਟੇਡੀਅਮ ਇਹ ਤਿੰਨ ਤਾਂ ਜੀ ਮੰਗਾ ਹਰ ਪਿੰਡੀਆਂ ਨੇ ਉਹ ਪੂਰੀਆਂ ਕਰਨੀਆਂ ਨੇ ਤੇ ਨਾਲ ਨਾਲ ਲਾਇਬ੍ਰੇਰੀ ਦੀ ਮੰਗ ਹੈ ਕਿਤੇ ਕਿਤੇ ਜਿਹੜਾ ਉਹ ਪਿੰਡ ਦੀਆਂ ਗਲੀਆਂ ਨਾਲੀਆਂ ਵਾਸਤੇ ਵੀ ਲੋਕਾਂ ਨੇ پیسے ਮੰਗੇ। ਸੋ ਮੈਂ ਨਹੀਂ ਦੇਖਦਾ ਕਿ ਜਿਹੜਾ ਸਰਪੰਚ ਕਿਹੜੀ ਪਾਰਟੀ ਦਾ ਹੈ ਜਾਂ ਕਿੱਦੋਂ ਹੈ ਜਾਂ ਪਿੰਡ 'ਚ ਕਿੰਨੀਆਂ ਵੋਟਾਂ ਪਈਆਂ ਜਾਂ ਉਹ ਮੈਂ ਦੇਖਦਾ ਕਿ ਪ੍ਰੋਜੈਕਟ ਕੀ ਹੈ। ਪ੍ਰੋਜੈਕਟ ਵਧੀਆ ਹੋ ਗਿਆ ਸੀ। ਜਿਹੜਾ ਖਜ਼ਾਨੇ ਦਾ ਮੂਹ ਜਿਹੜਾ ਪਿੰਡਾਂ ਦੇ ਲੋਕਾਂ ਵੱਲ ਸ਼ਹਿਰਾਂ ਦੇ ਲੋਕਾਂ ਵੱਲ ਕਸ ਬਣੇ। ਪਹਿਲੇ ਖੁੱਲੇ ਹੋਏ ਤੇ ਇਹਦੇ ਵਿੱਚ ਤੁਹਾਨੂੰ ਮੈਂ ਡਿਟੇਲ ਸਾਰੀ ਦੱਸ ਦੂੰਗਾ ਤੇ ਕੱਲਾ-ਕੱਲਾ ਤੁਹਾਨੂੰ ਲਿਖ ਕੇ ਸਾਰਾ ਪਤਾ ਲੱਗ ਜੂਗਾ। ਕਿਹੜੇ-ਕਿਹੜੇ ਪਿੰਡ ਨੂੰ ਕਿਹੜੇ-ਕਿਹੜੇ ਕਿੰਨੇ-ਕਿੰਨੇ ਪੈਸੇ ਗਏ ਨੇ। ਇਹ ਜ ਕਨੌਰ ਹੀ ਕਨੌਰ ਕਲਾਂ ਕਨੌਰ ਹੀ ਕਲਾਂ ਕਨੌਰ ਖੁਰਦ ਕਾਤਰੂ ਚਾਂਦਲੀ ਇਹਨਾਂ ਦੇ ਸਾਰੇ ਜਿਹੜੇ ਪਿੰਡਾਂ ਦੇ ਐਸੀਆਂ ਦੀ ਗੱਲਾਂ ਮੈਂ ਕੋਈ ਜ਼ਿਆਦਾ ਡਿਟੇਲ ਨਹੀਂ ਦੱਸਾਂਗਾ ਬਾਕੀ ਅੱਜ ਮੈਂ ਨੰਗਲ ਗਿਆ ਸੀ ਮੈਂ ਨੰਗਲ ਤੋਂ ਆਇਆ 21 ਮਈ ਐ ਅੱਜ ਦੇ ਦਿਨ ਤੋਂ ਲੈ ਕੇ ਅਗਲੀ 21 ਮਈ ਤੱਕ ਪਾਣੀ ਦਾ ਜਿਹੜਾ ਕੋਟਾ ਵੰਡਿਆ ਜਾਂਦਾ ਸੋ ਅੱਜ ਅਸੀਂ ਪੰਜਾਬ ਵੱਲੋਂ ਜਿਹੜਾ ਹਰਿਆਣੇ ਨੂੰ ਰਾਜਸਥਾਨ ਨੂੰ ਕੋਟਾ ਨਿਰਧਾਰਤ ਹੈ ਅੱਜ 1 ਵਜੇ ਤੋਂ ਅਸੀਂ ਛੱਡਣਾ ਸ਼ੁਰੂ ਕਰਤਾ 1 ਘੰਟੇ ਵਿੱਚ 100 ਕਿਲੋਸਿਕ ਛੱਡਦੇ ਅਗਲੇ ਘੰਟੇ ਫਿਰ 100 ਕਿਲੋਸਿਕ ਹੋ ਤਾਂ ਫਿਰ ਜਿੰਨਾ ਉਹਨਾਂ ਦੇ ਹਿੱਸੇਪਣਾਉਂਦਾ ਜਿੰਨਾ ਉਹਨਾਂ ਦੀਆਂ ਨਹਿਰਾਂ ਇੱਕਦਮ ਨਹੀਂ ਛੱਡੇ ਜਾਂਦਾ ਪਾਣੀ ਤੇ ਜਿੰਨਾਂ ਨਹਿਰਾਂ ਉਹਨਾਂ ਨੇ ਚਲਦੀਆਂ ਨੇ ਉਹ ਸਭ ਨਾਲ ਪਾਣੀ ਮਿਲ ਜੂਗਾ ਇਹੀ ਗੱਲ ਮੈਂ ਇੱਕ ਤਰੀਕੇ ਤੋਂ ਕਹਿੰਦਾ ਰਿਹਾ ਹਾਂ ਕਿ 21 ਤਰੀਕ ਤੋਂ ਤੁਹਾਨੂੰ ਵੈਸੀ ਪਾਣੀ ਮਿਲ ਜਾਣਾ ਜਿਹੜਾ ਨਾਰਮਲ ਕੋਟਾ ਤੁਹਾਡਾ ਬੰਦਾ ਨਿਰਧਾਰਿਤ ਹੈ। ਹਾਲਾਂਕਿ ਉਹ ਵੀ ਬਹੁਤ ਚਿਰ ਪਹਿਲਾਂ ਨਿਰਧਾਰਿਤ ਹੋਇਆ ਹੋਇਆ ਹੈ ਜਦੋਂ ਬਹੁਤ ਜ਼ਿਆਦਾ ਪਾਣੀ ਸੀ। ਅਸੀਂ ਮੰਗ ਕਰਦੇ ਹਾਂ ਕਿ ਹੁਣ ਪਾਣੀ ਨੂੰ ਮਾਪ ਕੇ ਹੁਣ ਜਿਹੜਾ ਭਾਖੜਾ 'ਚ ਜਾ ਪੌਂਗ 'ਚ ਜਾ ਹਰਜੀਸਾਗਰ ਡੈਮ 'ਚ ਕਿੰਨਾ ਪਾਣੀ ਆ। ਹੁਣ ਦੇ ਮੁਤਾਬਕ ਤੁਸੀਂ ਡਿਸਟ੍ਰਿਬਿਊਸ਼ਨ ਕਰੋ। ਹੁਣ ਦੇ ਮੁਤਾਬਕ ਵੰਡ ਕਰੋ ਧੱਕਾ ਨਾ ਕਰੋ। ਹਰਿਆਣਾ ਨੇ ਬਾਦੂ ਪਾਣੀ ਮੰਗਿਆ। ਅਸੀਂ ਨਹੀਂ ਦਿੱਤਾ ਸਾਡੇ ਕੋਲ ਹੈ ਹੀ ਨਹੀਂ ਕਿਉਂਕਿ ਅਸੀਂ ਵਰਤਣ ਲੱਗੇ ਪਾਣੀ ਨੂੰ 700 ਕਿਲੋਮੀਟਰ ਪਾਈਪ ਲਾਈਨ ਪੈ ਚੁੱਕੀ ਹੈ ਪੰਜਾਬ ਚ ਤੁਸੀਂ ਤੁਹਾਡੇ ਬਹੁਤ ਸਾਰੇ ਦੋਸਤ મિતਰ ਪੂਰੇ ਪੰਜਾਬ ਵਿੱਚ ਆਉਣਗੇ ਕੋਈ ਪਾਈਪ ਫੈਕਟਰੀ ਹੋਵੇ ਪੰਜਾਬ ਚ ਜਿਹਦੇ ਕੋਲ ਪਾਈਪ ਪਏ ਹੋਣ ਸਾਨੂੰ ਰੀਲਿਸ ਐਡਰੈਸ ਦੇ ਦੇ ਕਿਸੇ ਪਾਈਪ ਫੈਕਟਰੀ ਕੋਲੇ ਪਾਈਪ ਨਹੀਂ ਹੈਗੇ ਜੀ ਇਸ ਵਾਰ ਆਰਡਰ ਤੇ ‟ਬੇਟਿੰਗ ਲਿਸਟ ਚੱਲ ਰਹੀ ਹੈ” ਸੋ ਪਾਣੀ ਨਹਿਰੀ ਪਾਣੀ ਨੂੰ ਅਸੀਂ ਵਰਤਣ ਲੱਗੇ ਉਹ ਉਹ ਪੁਰਾਣੀਆਂ ਆਤਾਂਤੀ ਖੜੇ ਰਹੇ ਕਿ ਸਾਨੂੰ ਇਹੀ ਮਿਲ ਜਾਂਦਾ ਹੁੰਦਾ ਉਹ ਨਹੀਂ ਮਿਲਿਆ ਇਸ ਵਾਰ ਅਸੀਂ 95% ਦੇ ਨੇੜੇ-ਨੇੜੇ ਅਸੀਂ ਯੂਜ਼ ਕਰ ਲਿਆ ਅੱਜ ਦਾ ਪਾਖੜਾ ਪਹਿਲਾਂ ਕਦੇ 76 75 ਤੋਂ ਵਧਿਆ ਨਹੀਂ ਸੀ ਪੰਜਾਬ ਤੇ ਕੋਰਟ ਦੇ ਵਿੱਚ ਵੀ ਅਸੀਂ ਲੜ ਰਹੇ ਹਾਂ ਕੋਰਟ 'ਚ ਅਸੀਂ ਕਹਿੰਦੇ ਅਸੀਂ ਤਾਂ ਆਪਣੇ ਹਿੱਸੇ ਵਰਤਦੇ ਹਾਂ ਇਹ ਆਪਣਾ ਹਿੱਸਾ ਵਰਤ ਕੇ ਵੀ ਸਾਧ ਤੋਂ 1,42,000 ਤੋਂ ਵੱਧ ਕਿ ਉਸ ਜਿਹੜਾ ਪਾਣੀ ਉਹ ਵੱਧ ਵਰਤ ਚੁੱਕੇ ਨੇ ਆਪ ਦੇ ਕੋਲ ਤੇ ਅਸੀਂ 휴ਮਨਿਟੇਰੀਅਨ ਗਰਾਉਂਡ ਤੇ ਮਾਨਵਤਾ ਦੇ ਆਧਾਰ ਤੇ ਅਸੀਂ ਉਹਨਾਂ 4000 ਮਤਲਬ ਕਿ ਉਸ ਇੱਕ ਜਿਹੜਾ ਪੀਣ ਵਾਸਤੇ ਉਹਨੂੰ ਮੰਗਿਆ ਸੀ ਅਸੀਂ ਦੇ ਦੇ ਸੀ ਪਰ ਜੇ BBMP ਦਾ ਜਿਹੜਾ ਐਗਰੀਮੈਂਟ ਦੇਖੀ ਉਹ ਚ ਕੋਈ ਮਾਨਵਤਾ ਦੀ ਕਲੋਜ਼ ਨਹੀਂ ਹੈਗੀ ਕਿ ਜੇ ਮਾਨਵਤਾ ਦੇ ਆਧਾਰ ਤੇ ਦੇਵ ਪਰ ਕੋਈ ਨਹੀਂ ਅਸੀਂ ਤਾਂ ਆਪਣੇ ਭਾਈ ਕਨੇ ਹੀ ਆ ਜਿਹਦੇ ਵਾਰਸ ਆ ਅਸੀਂ ਤਾਂ ਦੁਸ਼ਮਣਾਂ ਨੂੰ ਵੀ ਲੜਾਈ ਚ ਪਾਣੀ ਪਾਉਂਦੇ ਰਹੇ ਸਾਡਾ ਦੁਸ਼ਮਣ ਥੋੜੀ ਹਰਿਆਣਾ ਸਾਡਾ ਦੇਸ਼ ਪਾਸੀ ਨਹੀਂ ਆ ਪਰ ਇਹ ਰਾਜਨੀਤੀ ਜਿਸ ਤਰੀਕੇ ਨਾਲ ਕਰ ਰਹੇ ਸੀ ਜਿਸ ਧੱਕੇ ਨਾਲ ਬਾੰਮ ਰੋੜ ਕੇ ਸਾਡਾ ਪਾਣੀ ਮੰਗ ਰਹੇ ਸੀ ਉਹ ਤਰੀਕਾ ਚੱਲਣਾ ਨਹੀਂ ਅੱਜ ਵੀ ਮੈਂ ਇਹੀ ਕਹਿ ਕਹਿਆ ਤੁਹਾਡੇ ਸਾਹਮਣੇ ਵੀ ਇਹ ਕਹਿਣਾ ਕਿ ਹਰਿਆਣੇ ਨੂੰ ਹੁਣ ਆਪਣਾ ਪਾਣੀ 1 ਸਾਲ ਵਾਸਤੇ ਸੰਜਮ ਨਾਲ ਵਰਤਣਾ ਚਾਹੀਦਾ ਅਗਲੀ ਵਾਰ ਵੀ ਨਾ ਉਮੀਦ ਕਰੋ ਸਾਡੇ ਤੋਂ ਕਿ ਤੁਸੀਂ ਮਾਰਚ ਚ ਆਪਣਾ ਖਤਮ ਕਰਕੇ April May ਚ ਕਹਿੰਦੇ ਸਭ ਪਾਣੀ ਦੇ ਦਿਓ ਨਹੀਂ ਹੈਗਾ ਸਾਡੇ ਕੋਲੇ ਬਾਦੂ ਪਾਣੀ ਅਸੀਂ ਆਪਣਾ ਪਾਣੀ ਆਪ ਵਰਤਣ ਲੱਗ ਗਏ ਪਹਿਲਾਂ ਤਾਂ ਚਲੇ ਜਾਂਦੀ ਸੀ ਲਾਪਰਵਾਹੀਆਂ ਹੁਣ ਅਸੀਂ ਬੂੰਦ ਬੂੰਦ ਦਾ حساب ਲੈ ਰਹੇ ਹਾਂ ਸੋ ਇਸ ਕਰਕੇ ਅੱਜ ਇੱਕ ਵੀ ਮਈਆ ਅਸੀਂ ਪਾਣੀ ਵੀ ਆਪ ਨੱਕੇ ਤੇ ਜਾ ਜਾ ਕੇ ਰੱਖੀ ਦਿੱਤੀ ਹੈ ਉਹ ਪੰਜਾਬ ਦੇ ਪਾਣੀ ਵਾਸਤੇ ਇੱਕ ਇੱਕ ਬੂੰਦ ਵਾਸਤੇ ਲੜਾਈ ਲੱਗਦੀ ਆ ਆਸਾ ਬਰਦੀਆਂ ਤੋਂ ਅੰਦਰ ਲੱਗਦਾ ਵੀ ਜਿਹੜੇ ਦਿੱਲੀ ਆਂਦਾ ਜਾ ਰਹੇ ਨੇ ਕਿ ਸਾਊਥ ਤੋਂ ਜਿਹੜੀ ਉਹਨੂੰ ਲੱਭ ਕੇ ਕੱਢਿਆ ਜਾ ਪਰ ਦਿੱਲੀ ਤੇ ਲੱਗਦਾ ਕਿ ਇਹ ਵੀ ਲਾ ਦੇ ਅੰਦਰ ਕਿ ਜਿਹੜੇ ਉੱਤੇ ਖੜਾ ਖੜਾ ਕਰਦੇ ਨੇ ਪਾਣੀ ਇਹ ਪਹਿਲਾ ਹੱਕ ਤਾਂ ਪੰਜਾਬ ਦਾ ਨਾਲ ਇਵਨ ਹਰਿਆਣਾ ਤੇ ਰਾਜਸਥਾਨ ਕੋਰਪਰੀਅਨ ਵੀ ਕਿੰਨੇ ਬਣਾ ਲੈਣਾਂ ਇਹਨਾਂ ਨੂੰ ਜਦ ਕਿ ਉਹ ਕਿਸੇ ਵੀ ਦਰਿਆ ਨਾਲ ਉਹਨਾਂ ਦਾ 1 ਇੰਚ ਵੀ ਜ਼ਮੀਨ ਨਹੀਂ ਲੱਗਦੀ ਨਾ ਸਤਲੋ ਜਿੰਨਾ ਨਾ ਰਾਵੀ ਨਾ ਨਾ ਬਿਆਸ ਨਾ ਹਿੱਸਾ ਹੋ ਰਾਵੀ ਚੋ ਵੀ ਮੰਗਦੇ ਆ ਹਿੱਸਾ ਹੋ ਗਿਆ ਚੋ ਮੰਗਦੇ ਆ ਜੋ ਪਹਿਲਾਂ ਜ ਜਦੋਂ ਪੰਜਾਬ ਦਾ ਪੁਨਰਗਠਨ ਹੋਇਆ ਉਦੋਂ ਜੋ ਬਣਦਾ ਸੀ ਉਹ ਤਾਂ ਉਹ ਤਾਂ ਜਮਨਾ ਚ ਵੀ ਬਣਦਾ ਸੀ ਪੰਜਾਬ ਦਾ ਜਦੋਂ ਜਿਹੜਾ ਮਹਾਪੰਜਾਬ ਕਹ ਲੋ ਜਦੋਂ ਉਦੋਂ ਪੰਜਾਬ ਸੀ ਤਾਂ ਪੰਜਾਬ ਦਾ ਹਿੱਸਾ ਜਿਹੜਾ ਸੀ ਜਮਨਾ ਦੇ ਪਾਣੀ ਸੀ ਜਦੋਂ ਹਰਿਆਣਾ ਲੱਗ ਗਿਆ ਹਰਿਆਣਾ ਜਮਨਾ ਨਾਲ ਤੋਂ ਪਾਣੀ ਲੈਂਦਾ ਹੈ ਜੇ ਵੀ ਪਰ ਪੰਜਾਬ ਦਾ ਘੜਤਾ ਸਭ ਪੰਜਾਬ ਤੋਂ ਮੰਗਣ ਲੱਗ ਤੇ ਜਦੋਂ ਹੈ ਹੀ ਇਕੱਠੇ ਸੀ ਦੋ ਭਾਈ ਜੇ ਕੋਈ ਸਾਂਝੀ ਚੀਜ਼ ਆ ਦੋ ਦੋਸਤਾਂ ਚ ਵੰਡੀ ਜਾਊਗੀ ਤੇ ਉਹ ਤਾਂ ਉਹਨਾਂ ਨੇ ਰੱਖ ਲਿਆ ਜਾਣਾ ਵਾਲਾ ਤਾਂ ਪਰ ਨਾਲ ਦੀ ਨਾਲ ਸਦੋ ਸੱਸ ਬਾਈ ਅੱਲ ਮੰਗਣ ਲੱਗੇ ਨਾਲ ਦੇ ਆਉਣ ਭਾਖੜਾ ਤੋਂ ਕਹਿੰਦੇ ਵੱਧ ਪਾਣੀ ਦਿਓ ਔਰ ਧੱਕਾ ਕਰਨ ਲੱਗੇ ਸਵੇਰੇ 6 ਵਜੇ ਚੇਅਰਮੈਨ ਉੱਠ ਕੇ ਆ ਜਾਂਦਾ ਸੀ ਮੈਂ ਗੇਟ ਖੋਲੂਗਾ ਐਂ ਕਿ ਆئیںਗੇ ਕੁਲ ਦੇ ਬੱਚਿਆਂ ਦੀ ਗੱਲ ਹੈ ਸੋ ਇਸ ਕਰਕੇ ਪਾਣੀ ਵਾਸਤੇ ਜੋ ਉਹ ਸਾਡੀ ਲਾਈਫ ਲਾਈਨ ਹੈ ਪੰਜਾਬ ਦੀ ਜਦੋਂ ਹੋਵੇ ਨਾ ਸੀ ਪਾਣੀ ਤੇ ਇਹ ਦੁਰਦੁਰ ਗਲਤ ਇਸਤੇਮਾਲ ਕਰਾ ਸਾਡੇ ਕੋਲੇ ਆਪ ਦੇ ਪਾਈਪ ਪਾ ਰਹੇ ਆ ਕੱਸੀਆਂ ਚਲਾ ਰਹੇ ਆ ਰਜਵਾਹੇ ਪੁਰਾਣੇ ਬੰਦ ਪਏ ਸੂਏ ਸਾਰੇ ਚਲਾ ਰਹੇ ਆ ਨਹਿਰੀ ਪਾਣੀ ਅਸੀਂ ਵਰਕ ਥੱਲੇ ਵਾਲਾ ਪਾਣੀ ਸਾਡਾ ਵਰਤਣ ਕਰਕੇ ਮਤਲਬ ਫੁੱਟਾਂ 'ਚ ਵੀ 600 ਫੁੱਟ ਤੇ ਜਾਵੜਿਆ ਜੀ ਸੋ ਇਸ ਕਰਕੇ ਸਾਡੇ ਕੋਲੇ ਫालतू ਪਾਣੀ ਹੈ ਨਹੀਂ ਹਾਂ ਜਿਹੜਾ ਇਹਨਾਂ ਦਾ ਹਿੱਸਾ ਬਣਦਾ ਉਹ ਸਰਕਾਰ ਨੇ ਪੈਸੇ ਭੇਜਾ ਕੇ ਹੀ ਕਰਦਾ ਦਿੰਦੀ ਸੀ ਇਹ ਸਰਕਾਰ ਉਹ ਡਾ ਕਰਦਾ ਦਿੰਦੀ ਸੀ ਉਹ ਤਾਂ ਉਹ ਤਾਂ ਮੌਕੇ ਦੇਖਦੇ ਨੇ ਜੀ ਪੰਜਾਬ ਨੂੰ ਕਿਹੜੇ ਬੱਸੇ ਮਾਰ ਮਾਰੀਏ ਜੰਗ ਹੈ ਉਹ ਸਾਡੇ ਘਰ ਪੈਦੀ ਹੈ ਠੀਕ ਹੈ ਜੀ ਸਾਰੀ ਸਾਰੀ ਜਿਹੜੀ ਜੰਗ ਲੜੀ ਗਈ ਕਿੱਥੇ ਲੜੀ ਗਈ ਹੈ ਹਾਜ਼ਿਲ ਕਤੋਂ ਪਠਾਨਕੋਟ ਤੱਕ ਜਿੰਨੇ ਡਰੋਨ ਆਏ ਜਿੰਨੀਆਂ ਮਜਾਇਲਾਈਆਂ ਸਾਡੇ ਕੋਲੇ ਠੀਕ ਹੈ ਜੀ ਪਾਣੀ ਵਾਲੀ ਜੰਗ ਹੈ ਉਹ ਸਾਨੂੰ ਲਾ ਰੱਖੀ ਹੈ ਮੈਨੂੰ ਸਮਝ ਨਹੀਂ ਆਉਂਦੀ ਸੀ ਪੁਲਿਸ ਨੂੰ ਮੈਂ ਬਾਰਡਰ ਤੇ ਲਾਵਾਂ ਜਾਂ ਡੈਮਾਂ ਤੇ ਲਾਵਾਂ ਹੈ ਜੀ ਇਧਰ ਕਿਸਾਨਾਂ ਵਾਲਾ ਜਿਹੜਾ ਉਹਦੇ ਚ ਇਹਨਾਂ ਨੇ ਬਾਰਡਰ ਬੰਦ ਕਰਕੇ ਰੱਖੀ ਠੀਕ ਹੈ ਨਾ ਸੋ ਵ੍ਰਿਸ਼ਟਾਚਾਰ ਬ੍ਰੁੱਧ ਤੇ ਨਸ਼ਿਆਂ ਬ੍ਰੁੱਧ ਜੰਗ ਹੈ ਉਹ ਅਸੀਂ ਲੜ ਰਹੇ ਆ ਹੁਣ ਮਤਲਬ ਕਿ ਕਿਸੇ ਪਾਸੇ ਤੋਂ ਤੁਹਾਨੂੰ ਖੰਢੀ ਆ ਬਤਾ ਬੁਲਾਉਣ ਦੋ ਆ ਡੀ ਐਫ ਦਾ ਸਾਡਾ ਪੈਸਾ ਰੋਕੀ ਬੈਠੇ ਆ ਝੋਲ ਵੀ ਚਾਹੀਦੇ ਸਾਥੋਂ ਪੀ ਡੀ ਐਫ ਵਾਸਤੇ ਆਪਣੀ ਡਿਸਟ੍ਰਿਬਿਊਸ਼ਨ ਸਿਸਟਮ ਵਾਸਤੇ ਜਿਹੜਾ ਪੀ ਡੀ ਐਸ ਵਾਸਤੇ ਝੋਲ ਚਾਹੀਦੇ ਆ ਕਣਕ ਵੀ ਚਾਹੀਦੀ ਐ ਸਰੋਂ ਚਾਹੀਦੀ ਐ ਦਾਣਾ ਚਾਹੀਦਿਆ ਬਾਜਰਾ ਚਾਹੀਦਾ ਮੱਕੀ ਚਾਹੀਦੀ ਐ ਪਰ ਪਾਣੀ ਨਾ ਪਾਣੀ ਨਹੀਂ ਫਿਰ ਗੰਮਲਿਆਂ ਚ ਗਈਏ ਦੱਸੋ ਕਣਕਾਂ ਕਿੱਥੇ ਅਸੀਂ ਅਸੀਂ ਅੱਜ ਵੀ 40% ਫੂਡ ਬਾਲ ਦਾ ਦਿੰਨੇ ਆ ਜੀ ਫੂਡ ਬਾਲ ਦਾ 40% ਪੰਜਾਬੀ ਹਿੱਸਾ ਪਾਉਂਦਾ ਸਾਨੂੰ ਪਾਣੀ ਸਪੈਸ਼ਲ ਪੈਕੇਜ ਦਾ ਕੀ ਦੇਣਾ ਸੀ ਸਾਡੇ ਦਿਸਕੋ ਜਿਹੜੇ ਹੈਗੇ ਸੀ ਉਹ ਵੀ ਘਟਾਈ ਜਾਂਦੇ ਆ ਉਹ ਆਰਮੀ ਨਾਲ ਸੰਬੰਧਤ ਹੈ ਜੀ ਆਰਮੀ ਕਹਿੰਦੇ ਵੀ ਕੋਰਟ ਮਾਰਸ਼ਲ ਵਗੈਰਾ ਕੋਈ ਚੱਲ ਰਿਹਾ ਆਰਮੀ ਦਾ ਕੋਈ ਫੈਸਲਾ ਨਹੀਂ ਆਰਮੀ ਨਾਲ ਅਸੀਂ ਗੱਲ ਕੀਤੀ ਹੈ ਵੀ ਸਾਨੂੰ ਦੱਸੋ ਜੀ ਕਿ ਹੈਗਾ ਕੇਸ ਹੈ ਅਸੀਂ ਸ਼ਹੀਦਾਂ ਦਾ ਸਨਮਾਨ ਕਰਨ ਤੇ ਅਸੀਂ ਤਾਂ ਸਭ ਤੋਂ ਅੱਗੇ ਹਾਂ ਕਰੋੜ ਰੁਪਇਆ ਦੱਸ ਤਾਂ ਅਨਾਉਂਸ ਕੀਤਾ ਹੈ ਮੈਂ ਆਪ ਜਨਦਰੇ ਕਰੇ ਆਰਮੀ ਵੱਲੋਂ ਜਦੋਂ ਹੀ ਕੋਈ ਫੈਸਲਾ ਆ ਜੂਗਾ ਅਸੀਂ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਜੀ ਹੁਣ ਤਾਂ ਲੋਕ ਲਹਿਰ ਬਣ ਗਈ ਗੁਰਦੁਆਰਾ ਸਾਰ ਸਨ ਅਨਾਉਂਸਮੈਂਟਾਂ ਹੋ ਰਹੀਆਂ ਨੇ ਔਰ ਬਹੁਤ ਸਾਰੀਆਂ ਐਨ ਜੀਓਜ਼ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਵੀ ਨਾਲ ਜੁੜ ਗਈਆਂ ਪੰਚਾਇਤਾਂ ਮਤੇ ਪਾਰ ਰਹੀਆਂ ਨੇ ਔਰ ਹਰ ਰੋਜ਼ ਬੜੇ ਬੜੇ ਤਸਕਰ ਜਿਹੜੇ ਨਾ ਖੜੇ ਵੀ ਜਾ ਰਹੇ ਨੇ ਉਹਨਾਂ ਦੀਆਂ ਜਿਹੜੀਆਂ ਨਜਾਇਜ਼ ਪ੍ਰਾਪਰਟੀ ਉਹਨਾਂ ਨੇ ਬਣਾਈਆਂ ਸੀ ਉਹ ਉਹ ਢਾਈਆਂ ਵੀ ਜਾ ਰਹੀਆਂ ਨੇ ਤੇ ਨਾਲ ਨਾਲ ਤੁਸੀਂ ਦੇਖਿਆ ਹੋਊਗਾ ਕਿ 85 ਕਿਲੋ ਹੈਰਨ ਫੜੀ ਸੀ ਚਾਹ ਪੰਜ ਦਿਨ ਬੰਨਾ ਇਥੋਂ ਹੰਤਰਨ ਕਰਨ 85 ਕਿਲੋ ਕਿੱਥੇ ਗਰਾਮਾਂ ਚ ਘੜ ਬਰਬਾਦ ਕਰ ਦਿੰਦੀ ਹੈ ਗਰਾਮਾਂ ਚ ਕਿਲੋ 85 ਕਿਲੋ 7 ਕਿਲੋ ਕੱਲ ਫੜੀ ਹਵਾਲਾ ਮਨੀ ਵੀ ਫੜੀ ਜਾ ਰਹੀ ਹੈ ਸੋ ਬਹੁਤ ਠੱਲ ਪੈ ਗਈ ਲੋਕ ਵੀ ਕਹਿ ਰਹੇ ਨੇ ਕਿ ਇਸ ਤੋਂ ਸਾਥ ਦਿਨੋਂ ਤਿਆਰਾ ਔਰ ਬਹੁਤ سارے ਬੱਚੇ ਜਿਹੜੇ ਨੇ ਜਿਹੜੇ ਇਸ ਬੁਰੀ ਸੰਗ ਦਾ ਸ਼ਿਕਾਰ ਹੋ ਗਏ ਅਸੀਂ ਉਹਨਾਂ ਨੂੰ ਮਰੀਜ਼ ਸਮਝਦੇ ਹਾਂ ਉਹਨਾਂ ਨੂੰ ਅਸੀਂ ਕੋਈ ਤਸ ਕਰ ਨਹੀਂ ਸਮਝਦੇ ਉਹਨਾਂ ਨੂੰ ਰੀਹੈਬ ਸੈਂਟਰਾਂ ਚੋਂ ਜਾਂ ਸੈਂਟਰਾਂ ਚ ਇਲਾਜ ਕਰਨਾ। ਬਾਬਾ ਸਰ ਤੋਂ ਨਜ਼ਦੀਕ ਲਵਾਈ ਸ਼ੁਰੂ ਹੋ ਗਈ ਜੀ ਬਿਜਲੀ ਦੀ ਪੂਰਤੀ ਕਿਵੇਂ ਹੋਊਗੀ ਤਾਂ ਰੋਜ਼ ਦੇ ਘਰਾਂ ਦੀ ਬਿਜਲੀ ਜਿੱਦੇ ਜਿੱਦ ਕੱਟਣ ਲੱਗ ਪਈ ਉਹਦੀ ਗੱਲ ਕਰ ਰਹੇ ਨਾ ਸਵਾਲ। ਪਹਿਲੀ ਗੱਲ ਕਿਵੇਂ ਹੋਊਗੀ ਕਿਵੇਂ ਹੋਊਗੀ ਤਾਰਾਂ ਦੇ ਧਰੂ ਹੋਊਗੀ? ਟਰਾਂਸਫਾਰਮਰ ਚੋਂ ਆਊਗੀ ਪਹਿਲਾਂ ਬਿਜਲੀ ਉੱਤੇ ਫਿਰ। ਉਹੀ ਪ੍ਰਬੰਧ ਹੋਗੇ ਤਾਂ ਗ੍ਰਿਡ ਚ ਆਊਗੀ ਜੀ। ਫਿਰ ਉਹ ਫਿਰ ਟਰਾਂਸਫਾਰਮਰ ਚ ਆਜੂਗੀ ਫਿਰ ਉਹਗੇ ਮੋਟਰਾਂ ਵਾਲੇ ਜਦੋਂ ਹਰੇ ਰੰਗ ਦਾ ਬਟਨ ਦਬਾ ਦੋਗੇ ਬਿਜਲੀ ਚੱਲ ਪੂਗੀ ਆ ਆ ਸਿਸਟਮ ਹੈ। ਹੇ ਬੋਇ ਨਾ ਮਾਫ ਕਰ ਮੇਰਾ ਜਿੰਦਗ ਸਿਰਦ ਪਹਿਲੇ ਪੁੱਛੀਏ ਜਿੱਦ ਤੇ ਕੱਟ ਲੱਗਿਆ ਉਹ ਦੱਸਿਓ ਨਾ ਸਾਰਾ ਪ੍ਰਬੰਧ ਕੀਤਾ ਹੋਇਆ ਆਪਾਂ ਸਰਵਲ ਪਲਾਨ ਫੀਦਲੇ ਹਾਂ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹਾਂ ਜਿਹੜੇ ਪਿੰਡਾਂ 'ਚ ਕੱਸੀ ਦਾ ਪਾਣੀ ਪਹੁੰਚ ਗਿਆ ਨਹਿਰ ਉਹਨਾਂ ਪਿੰਡਾਂ 'ਚ ਅਸੀਂ ਬਿਜਲੀ ਰਾਤ ਨੂੰ ਦੇ ਦਾਂਗੇ ਕਿਉਂਕਿ ਨਾਲੇ ਮੋਟਰ ਚਲਾ ਲੈਂਦੇ ਆ ਨਾਲੇ ਨਾਲੇ ਕੱਸੀ ਵਾਲਾ ਕਹਿੰਦੇ ਵੀ 5 ਵਜੇ ਦੀ بجائے 3 ਵਜੇ ਵੇਲੇ ਹੋ ਜਾਊਗਾ ਜਾਣਾ ਕਿੱਥੇ ਗੁੰਡਾ ਵੀ ਜਾਣਾ ਬਹਿ ਗਏ ਹਨਾ ਜੇ ਨਹਿਰ ਵਾਲੇ ਪਾਣੀ ਨਾਲ ਪੂਰਾ ਨਹੀਂ ਹੁੰਦਾ ਫਰਜ਼ ਕਿੱਲੋ ਚਾਰ ਕੈਰੀ ਰਹਿ ਗਏ ਨਹਿਰ ਵਾਲੇ ਪਾਣੀ ਨਾਲ ਦੇ ਨੇ ਰਾਤ ਨੂੰ ਬਿਜਲੀ ਹੋ ਗਈ ਤਾਂ ਚਾਰ ਕੈਰੀ ਰਮਾਉਂਗੇ ਨਾ ਤੁਸੀਂ ਦੁਬਾਰਾ ਥੋੜੀ ਝੱਡੋਗੇ ਸਾਰੇ ਖੇਤ ਚ ਪਰ ਬਿਜਲੀ ਘਟ ਵਰਤੀ ਜੋ ਗਈ ਤੇ ਲੋ ਪਾਣੀ ਘਟ ਵਰ ਮਾ ਸਰ ਸੋ ਪੰਜ ਕਿਸਾਨਾਂ ਦੇ ਵਿੱਚ ਇਹ ਨਾ ਵੀਜਾ ਰਿਹਾ ਕੇ ਵੀ ਜਿਹੜੀ ਦੂਸ਼ਾ ਦੀ ਵੈਰੈਂਟੀ ਜਿਹੜੀ ਖਾਸ ਪੀਜ ਰਹੇ ਨੇ ਪਰ ਸਰਕਾਰ ਫਾਰਕ ਜਿਹੜੀਆਂ ਦੂਸਰੀ ਪੀਜੇ ਰਹੀ ਹੈ ਘੂਸਾ ਨਹੀਂ ਖਿੱਜੀ ਬਿਲਕੁਲ ਨਹੀਂ ਖਿੱਜੀ ਇਹ ਪਹਿਲੇ ਹੀ ਕਹਿ ਚੁੱਕਿਆ ਸੀ TR 126 ਤੋਂ 728 229 ਜਿਹੜੀ ਮਤਲਬ ਹੈ ਲੋ ਜਿਹੜੇ ਸ਼ਾਰਟ ਟਰਮ ਵੈਰਾਈਟੀਆਂ ਨੇ ਪੂਸਾ 155 ਦੇ ਲੈਂਦੀ ਹੈ ਪੂਸਾ ਨਹੀਂ ਖਰੀਦਾਂਗੇ ਜੇ ਵੀ ਪੂਸਾ ਬੀਜੂਗਾ ਤਾਂ ਉਹ ਆਪ ਜਿੰਮੇਵਾਰ ਹੋਊਗਾ ਅਸੀਂ ਪਹਿਲਾਂ ਕਹਿੰਦੇ ਸੀਰ ਸਾਹਿਬ ਬੰਦ ਪਿਆ ਸਰਕਾਰੀ ਅਧਿਕਾਰੀ ਅੱਗੇ ਬੰਦਾ ਕਰਦੀ ਹੈ ਪਰ ਕੀ ਅਪਰੂਵਿਸਨੇਸ਼ਨ ਦਿਵਾ ਦਈਏ ਕਿ ਜਿਹੜੀ ਨਾਲ ਕੇ ਲਈ ਕਰਤੀ ਹੈ ਉਹਦੇ ਪਿੰਡ ਦੇ ਅੰਦਰ ਪੰਜਾਬ ਤੋਂ ਬਾਹਰ ਦੇ ਦੇਖੋ ਜੀ ਉਹਨਾਂ ਨੇ ਤਾਂ ਕੁਝ ਨਾ ਕੁਝ ਕਹਿਣੇ ਹੁੰਦਾ ਸੁਖਵੀਰ ਬਾਦਲ ਉਹਨੂੰ ਪੁੱਛਿਓ ਪੰਜਾਬੀ ਯੂਨੀਵਰਸਿਟੀ ਦਾ ਜਿਹੜਾ ਵਾਈਸ ਚਾਂਸਲਰ ਸੀ ਉਹ ਦਿੱਲੀ ਤੋਂ ਲੈ ਕੇ ਲੈ ਆ ਰਹੇ ਸੀ ਇਹਨਾਂ ਨੇ ਵਾਈਸ ਚਾਂਸਲਰ ਤੁਕ ਨਹੀਂ ਨਹੀਂ ਸਾਡਾ ਸਾਡ ਪੰਜਾਬੀਅਤ ਹੀ ਅਸੀਂ ਸਾਡੀ ਸਾਡੀ ਸਭ ਤੋਂ ਵੱਡੀ ਜਿਹੜੇ ਸਾਡਾ ਮਿਸ਼ਨ ਹੈ ਜੀ ਕੱਲ ਵੀ 450 ਨੌਕਰੀਆਂ ਦੇਖਿਆ ਤਾਂ ਨੌਕਰੀਆਂ ਚ ਵੀ ਕਹਿੰਦੇ ਹਰਿਆਣਿਆਂ ਦੀਆਂ ਆਪਣਾ ਦੇਤੀਆਂ ਪੰਜਾਬੀਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ ਔਰ ਅਸੀਂ ਪੰਜਾਬੀ ਵਾਸਤੇ ਟੈਸਟ ਵੀ 50 ਨੰਬਰਾਂ ਦਾ ਕੀਤਾ ਹੈ ਲਿਖਤੀ ਪਾਸ ਹੋਣਾ ਚਾਹੀਦਾ ਲਿਖਤੀ ਠੀਕ ਹੈ ਨਾ ਸੋ ਸਕੂਲਾਂ ਨੂੰ ਵੀ ਆਪਣਾ ਪੰਜਾਬੀ ਜੇ ਆ ਰਹੇ ਨੇ ਪਹਿਲਾਂ ਤਾਂ ਐਮਏ ਪੰਜਾਬੀ ਕਰਨ ਵਾਸਤੇ ਕੋਈ ਪੰਜਾਬੀ ਯੂਨੀਵਰਸਿਟੀ ਚ ਕਲਾਸ ਚ ਐਡਮਿਸ਼ਨ ਹੀ ਨਹੀਂ ਲੈਂਦਾ ਸੀ ਐਮਏ ਪੰਜਾਬੀ ਕਰਨ ਵਾਸਤੇ ਕੋਈ ਨੰਨ ਜਵਾਬ ਦੇ। ਸੋ ਇਸ ਕਰਕੇ ਇਹਨਾਂ ਨੇ ਤਾਂ ਕੁਝ ਕਹਿਣੇ-ਕਹਿਣਾ ਇਹ ਤਾਂ ਹੈਲੀਕਾਪਟਰ ਕਹਿੰਦੇ ਨੇ ਹੈਲੀਕਾਪਟਰ ਜਿਵੇਂ ਸਰਕਾਰ ਦਾ ਜੀ ਉਹ ਨਹੀਂ ਉਹ ਆਪ ਪ੍ਰਾਈਵੇਟਾਂ ਜਾਂਦੇ ਆ। ਤੇ ਕਰਦੇ ਆ ਜੀ ਹੱਜ ਵੀ ਪੰਜਾਬੀ ਆ ਤਾਂ ਮੈਂ ਪੰਜਾਬੀ ਚ ਹੀ ਬੋਲ ਰਿਹਾ। ਨਹੀਂ ਨਹੀਂ ਐਦਾਂ ਦੀ ਕੋਈ ਗੱਲ ਨਹੀਂ। ਕਈ ਵਾਰੀ ਸਪੈਸ਼ਲਿਸਟ ਸਾਨੂੰ ਕਿਤੇ ਨਾ ਕਿਤੇ ਹੋਰ ਵੀ ਲਿਆਉਣੇ ਪੈਂਦੇ ਆ। ਸਪੈਸ਼ਲਿਸਟ ਨੇ ਸਾਡੇ ਪੰਜਾਬ ਦੇ ਬੰਦੇ ਬਹੁਤ ਸਾਰੇ ਹੋਸਟੇਟਾਂ 'ਚ ਵੀ ਲੱਗੇ ਹੋਏ ਨੇ ਸੋ ਇਸ ਤਰ੍ਹਾਂ ਥੋੜੀ ਆਪਾ ਕੈਨੇਡਾ ਅਮਰੀਕਾ 'ਚ ਸਾਡੇ ਐਮਪੀ ਬਣ ਗਏ ਤੇ ਕੈਨੇਡਾ ਅਮਰੀਕਾ 'ਚ ਸਾਡੇ ਮੰਤਰੀ ਬਣ ਗਏ ਚਾਰ ਤੇ ਫਿਰ ਉਹ ਆਪਾਂ ਉੱਥੇ ਵੀ ਕਰਦੀ ਲਾਗੂ ਕਰਦੀ ਉਹ ਤਾਂ ਕਹਿੰਦੇ ਹਾਲਾਂਕਿ ਇਹ ਤਾਂ ਆਪਣੇ ਦੇਸ਼ ਤੋਂ ਨੇ ਉਹ ਆਪ ਆਪਣਾ ਇੱਕ ਹੋਰ ਮੁਲਕ 'ਚੋਂ ਜਾ ਕੇ ਉੱਥੇ ਰਕੀਆਂ ਕੀਤੀਆਂ ਨੇ ਵਧੀਆ ਗੱਲ ਹੈ ਕਿ ਸਾਡੇ ਬੰਦੇ ਜਿਹੜੇ ਨੇ ਉਹ ਮੇਅਰ ਵੀ ਨੇ ਪੂਰੀ ਦੁਨੀਆ 'ਚ ਸਾਡੇ ਵੱਡੇ ਵੱਡੇ ਆਉਂਦੇ ਨੇ ਪੰਜਾਬੀ ਬੈਠੇ ਨੇ ਜੇ ਉਹ ਵੀ ਐ ਡਿਸਕ੍ਰਿਮੀਨੇਸ਼ਨ ਕਰਨ ਲੱਗ ਜਾਣ ਵੀ ਨਹੀਂ ਇਹਨਾਂ ਨੂੰ ਨਹੀਂ ਦੇਣਾ ਜਾਂ ਇਹਨਾਂ ਨੂੰ ਕੋਈ ਕੋਈ ਰੇਸਿਜ਼ਮ ਕਰਨਾ ਉਹ ਇਦਾਂ ਚੱਲਦਾ ਹਾਂਜੀ ਕਹਿੰਦੇ ਪੰਜਾਬ ਚ ਨਹੀਂ ਬਨੇ ਚੀਜ਼ ਮੈਂ ਕਹਿੰਦੀ ਬਥੇਰੇ ਹੈਗੇ ਨੇ ਜੀ ਲਾਇਏ ਨੇ ਜਿਹੜੇ ਲਾਇਏ ਨੇ ਉਹ ਵੀ ਗਿਣ ਲਿਓ ਪੰਜਾਬ ਦੇ ਕਾਫੀ ਅੰਮਲਿਆਂ ਦਾ ਇਹ ਕਹਿ ਰਿਹਾ ਵੀ ਅੱਜ ਤੱਕ ਤਾਂ ਹੀ ਬੜੇ ਕੰਮ ਨਹੀਂ ਕਰਦੀ ਔਰ ਸ਼ਿਕਾਇਤ ਉਨੀ ਜਿਹੀ ਵੀ ਤਾਂ ਬਾਤ ਨਹੀਂ ਅੱਛਾ ਕਿਹੜੇ ਮੇਲੇ ਦਾ ਗਣਾ ਹੈ ਰਾਂ ਨਾ ਨਾ ਕੁਝ ਕਾਫੀ ਅੰਦਰ ਨੂੰ ਕਹਿਣਾ ਜੀ ਯਾਰ ਨਾ ਲਓ ਵਿਚਕੜੀ ਗੱਲ ਪਬਲਿਕ ਦੇ ਜੋ ਜਿੱਤੇ ਹੋਏ ਨੇ ਉਹ ਅੱਜ ਤੱਕ ਤਾਂ ਇਹਨੂੰ ਪਤਾ ਦਿਆ ਜੀ ਨਾ ਨਾ ਕੋਈ ਇਦਾਂ ਦਾ ਨਹੀਂ ਗਲਤ ਕੰਮ ਕਰਦਾ ਨਹੀਂ ਹੁਣਾ ਸਹੀ ਕੰਮ ਕਰਦਾ ਰਹਿਣਾ ਨਹੀਂ ਕੋਈ ਅਫਸਰशाही ਇਦਾਂ ਦੀ ਨਹੀਂ ਵਿਜੀਲੈਂਸ ਦਾ ਚੀਫ ਸਸਪੈਂਡ ਕੀਤਾ ਹੈ ਵਿਜੀਲੈਂਸ ਦਾ ਚੀਫ ਪਹਿਲਾਂ ਕਿਸਦੇ ਹੱਥ ਪਾਉਣਾ ਸੀ ਕੋਈ ਠੀਕ ਹੈ ਨਾ ਅਸੀਂ ਕੋਈ ਤਹਿਸੀਲਦਾਰ ਕਿਤੇ ਨੇ ਜਿਹੜਾ ਕਹਿੰਦੀ ਸੀ ਰਿਸ਼ਵਤ ਬਣਾ ਦੀ ਕੱਲ ਨੂੰ ਛੋੜ ਹੜਤਾਰ ਕਰਾਂਗੇ ਫਲਾਣਾ ਕਰਾਂਗੇ ਕਿਤੇ ਨੇ ਭ੍ਰਿਸ਼ਟਾਚਾਰ ਬਸ ਤੇ ਕ੍ਰਪਸ਼ਣ ਬਸ ਤੇ ਸਾਡਾ ਜ਼ੀਰੋ ਟੋਲਰੈਂਸ ਹੈ ਰਹੂਗਾ ਆਉਣ ਵਾਲੇ ਦਿਨਾਂ ਚ ਤਸੀਲਾਂ ਨਾਲ ਸੰਬੰਧਤ ਹੋਰ ਵੀ ਰੈਵੋਲਿਊਸ਼ਨਰੀ ਫੈਸਲੇ ਹੋਣਗੇ ਸੀਵਰੇਜ ਦਾ ਮਸਵਾਦਾ ਸੀਵਰੇਜ ਦੀ ਗੱਲ ਕੀਤੀ ਸੀ ਆਪਾਂ ਪਹਿਲਾਂ ਵੀ ਮੈਂ ਚੈੱਕ ਕੀਤਾ ਜੇ ਪੰਜਾਬ ਦੇ 700 ਮਸ਼ੀਨਾਂ ਆਈਆਂ ਸੀਗੀਆਂ 250 ਮਸ਼ੀਨਾਂ ਹਜੇ ਵੀ ਪਟਿਆਲੇ ਕਰੀਏ ਨੇ ਛੋਟੀਆਂ ਤੇ ਵੱਡੀਆਂ ਵਰਕਿੰਗ 'ਚ ਨਹੀਂ ਹੈਗੀ ਕਈ ਕਈ ਖਾਤੇ 700 ਵਿੱਚੋਂ ਸਿਰਫ 50000000 ਕੀ ਚੱਲੀਆਂ ਨੇ ਬਾਕੀ ਸਾਰੀਆਂ ਕਰੀਏ ਨੇ ਸਾਰੇ ਨਹੀਂ ਨਹੀਂ ਦੇਖੋ ਸੀਵਰੇਜ ਪਹਿਲਾਂ ਤਾਂ ਜਿਹੜਾ ਸੀਵਰੇਜ ਇਹਨਾਂ ਨੇ ਪਾਇਆ ਸੀਗਾ ਉਹਨੂੰ ਅਪਡੇਟ ਕਰਨਾ ਪਊਗਾ ਸਾਰੇ ਸੀਵਰੇਜ ਚੋਕ ਹੋਗੇ ਜਿੱਥੇ 12 ਇੰਚੀ ਪਾਈ ਪਾਉਣਾ ਸੀ 9 ਇੰਚੀ ਪਾਇਆ ਇਹਨ ਇਹ ਨਿੱन्ही ਮਸ਼ੀਨਾਂ ਚੱਲਣਗੀਆਂ ਵੀ ਹੁਣੇ ਪਿੱਛੇ ਸੰਗਰੂਰ ਹੀ ਤਾਂ ਆਈ ਸੀ ਜੇ ਅੰਮ੍ਰਿਤ ਕਾਲਜ ਸੰਗਰੂਰ ਚ ਉਦੋਂ ਤੁਹਾਨੂੰ ਤੇ ਇਹ ਮਸ਼ੀਨ ਪਟਿਆਲੇ ਖੜੀ ਹੈ 4 ਮਹੀਨੇ ਦੀ ਚੱਲ ਨਹੀਂ ਰਹੀ ਬਸ ਕਹਿੰਦੇ ਬੰਦੇ ਨਹੀਂ ਹੈਗੇ ਸਾਡੇ ਕੋਲ ਨਹੀਂ ਨਹੀਂ ਉਹ ਵੀ ਦੇਖੋ ਸਿਸਟਮ 75 ਸਾਲ ਤੋਂ ਉਲਝਿਆ ਹੋਇਆ ਤਾਣਾ ਵੀਰੇ ਸਾਰਾ ਕੁਝ ਜਰਨ ਤਿੰਨ ਮਹੀਨੇ 38 38 ਮਹੀਨੇ ਹੋਏ ਸਾਨੂੰ ਅਜੇ 38 ਮਹੀਨਿਆਂ ਚ ਜਿੰਨੇ ਕੰਮ ਹੋ ਗਏ ਉਹ ਵੀ ਪੋਜ਼ਿਟਿਵਿਟੀ ਹੈ ਤੁਸੀਂ ਇਹ ਦੇਖੋ ਨਾ ਕਿ ਕਿੰਨੇ ਕੰਮ ਹੋ ਵੀ ਗਏ ਮੈਂ ਕਦੇ ਕਹਿੰਨਾ ਕਿ ਸਾਰੇ ਕੰਮ ਹੋ ਗਏ ਜਾਂ ਸਾਰੇ ਸਕੂਲ ਠੀਕ ਹੋ ਗਏ ਮੈਂ ਕਹਿੰਦਾ ਸੀ ਸ਼ੁਰੂ ਤਾਂ ਕੀਤਾ ਨਾ ਨਸ਼ਿਆਂ ਰੋਧ ਪਹਿਲਾਂ ਕਦੇ ਕਿਸੇ ਨੇ ਇਦਾਂ ਦਾ ਮਹਿੰਮ ਛੇੜੀ ਸੀ ਕੋ ਪੰਗਾ ਲੈਂਦਾ ਸੀ ਇਹਨਾਂ ਨਾਲ ਮੇਨ ਬੰਦਿਆ ਵੀ ਹੈ ਜੀ ਸਰ ਸਭਾ ਰੱਖਾਂਗੇ ਜੀ ਬੰਦੇ ਹੀ ਰੱਖਾਂਗੇ ਸਕੂਲਾਂ ਦੇ ਮਾਸਟਰ ਹੋਣਗੇ ਤਾਈਂ ਸਕੂਲ ਚੱਲਣਗੇ ਜੇ ਡਾਕਟਰ ਹੋਣਗੇ ਤਾਂ ਹਸਪਤਾਲ ਚੱਲਣਗੇ ਹਰ ਰੋਜ਼ ਰੱਖੀ ਜਾਂਦੇ ਆ 54154 ਬੱਚਿਆਂ ਨੂੰ ਨੌਕਰੀ ਦੇ ਚੁੱਕੇ ਆ ਕੱਲ ਕੱਲ ਵਾਲੇ ਪਾ ਕੇ ਜਿਹੜੇ ਕੱਲ ਕਿਤੇ ਨੇ ਸੋ ਪਹਿਲਾਂ ਪੀਆਈਐਲਾਂ ਪਈਆਂ ਹੋਈਆਂ ਕੋਰਟਾਂ 'ਚ ਕੇਸ ਚੱਲਦੇ ਨੇ ਅਸੀਂ ਪਹਿਲਾਂ ਉਹ ਕਲੀਅਰ ਕਰਦੇ ਆ ਕਿ ਕੋਈ ਕਿਸੇ ਨੂੰ ਇਹ ਨਾ ਹੋਵੇ ਪ੍ਰੋਬਲਮ ਕਿ ਉਹ ਨੌਕਰੀ ਦੇ ਜਾਣ ਦੀ ਬਜਾਏ ਉਹਨੂੰ ਕੋਰਟਾਂ 'ਚ ਜਾਣਾ ਪਵੇ ਉਹ ਕਲੀਅਰ ਕਰਕੇ ਸਭ ਤੋਂ ਵੱਧ ਦੋਸਤ ਜੀ ਚੌੜੀਆਂ ਪਿੰਡ ਕੋਹਾਨੀਗੜ੍ਹ ਦੇ ਨੇੜੇ ਪੈਂਦਾ ਜੀ ਸਭ ਤੋਂ ਵੱਧ ਪਰਦੇ ਹੋਇਆ ਉਸ ਪਿੰਡ ਦੇ ਫਤ ਅਜੇ ਵੀ ਜਿਹੜਾ ਬੰਦਾ ਜਿਹੜਾ ਜਾਂਦਾ ਹੈ ਜਿੱਥੇ ਕਮਾਈ ਕੀਤੀ ਹੋਈ ਆ ਉੱਥੇ ਕੋਈ ਐਕਸ਼ਨ ਨਹੀਂ ਹੋਇਆ ਭਾਈ ਸਾਰਿਆਂ ਦੀ ਵਾਰੀ ਆਊਗੀ ਟਾਈਮ ਨਾਲ ਆਊਗੀ ਐਨਡੀਪੀਐਸ ਜਿਹੜਾ ਉਹ ਚ ਕੋਰਟ ਚ ਪਰਮਿਸ਼ਨ ਲੈਣੀ ਪੈਂਦੀ ਹੈ ਭਈ ਵੱਡੇ ਬੰਦੇ ਨੇ ਵੱਡੀਆਂ ਮੱਛੀ ਉਹਨਾਂ ਨੇ ਹਾਈ ਕੋਰਟ ਚ ਸਟੇ ਲੈ ਰੱਖੀ ਹੈ ਅਸੀਂ ਸੁਪਰੀਮ ਕੋਰਟ ਗਏ ਹੋਇਆ ਠੀਕ ਹੈ ਨਾ ਕਿ ਸਾਨੂੰ ਜੀ ਇਹਨਾਂ ਦੇ ਘਰ ਜਿਹੜੇ ਨਿਜਾਇਜ਼ ਬੁਆਏ ਨੇ ਉਹਨਾਂ ਨੂੰ ਢਾਉਣ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ ਜਿੱਦੇ ਮਿਲ ਗਈ ਅਜੀ ਘੰਟਾ ਨਹੀਂ ਲਾਉਦੇ ਜੀ ਪੂਲਾ ਪੰਜਾ ਤਿਆਰ ਹੈ ਸੋ ਕੋਈ ਵੀ ਨਹੀਂ ਬਚੂਗਾ ਇਸ ਮਾਮਲੇ ਚ ਨਾ ਸਾਡਾ ਕਿਸੇ ਨਾ ਕਮਿਸ਼ਨ ਹੈ ਨਾ ਸਾਡਾ ਕਿਸੇ ਨਾ ਹਿੱਸਾ ਚਾਹੇ ਕੋਈ ਪੋਲੀਟੀਕਲ ਪਾਵਰਫੁਲ ਹੈ ਚਾਹੇ ਕੋਈ ਅਫਸਰ ਹੈ ਚਾਹੇ ਕੋਈ ਵਾਟ ਐਵਰ ਜੋ ਵੀ ਉਹਦੀ ਰੁਕਵ ਹੈ ਜੀਨੇ ਪੰਜਾਬ ਦੀ ਜਵਾਨੀ ਨੂੰ ਨਸ਼ੇ ਚ ਧੱਕਿਆ ਜਾਂ ਪੰਜਾਬ ਦੇ ਘਰਾਂ ਚ ਸੱੱਥਰ ਪਛਾਏ ਨੇ ਉਹ ਆਪ ਤਿੰਨ ਮੰਜ਼ਲਾ ਕੋਠੀਆਂ ਚ ਦੀਪ ਮਾਲਾ ਨਹੀਂ ਲਾ ਸਕਦਾ ਅਜਿਨੇ ਤਾਂ ਕਿਹਾ ਕਿ ਪਰ ਉਹ ਤੱਕ ਇਹ ਵੀ ਕਹਿੰਦੇ ਸੀ ਨਾ ਕਿ ਇਹ ਅਸਲ ਚੋ ਭਾਜਪਾ ਦੀ ਜਿਹੜੀ ਟਰੋਲ ਆਰਮੀ ਹੈ ਨਾ ਤੇ ਉਹਨਾਂ ਨੇ ਕਿਹਾ ਜੈਦਰ ਸਾਹਿਬ ਨੇ ਕਿਹਾ ਜਿਹੜੇ ਕੱਲ੍ਹ ਤੱਕ ਦੇ ਜੈਦਰ ਸਾਹਿਬ ਨਹੀਂ ਆਪਣਾ ਹੈੱਡ ਗ੍ਰੰਥੀ ਸਾਹਿਬ ਜਿਹੜੇ ਪੁਰਾਣੀ ਜੈਦਰ ਸੀ ਕਿ ਸੱਤ ਤੱਕ ਕੋਈ ਇਦਾਂ ਦੀ ਗੱਲ ਨਹੀਂ ਹੋਈਗੀ ਕੋਈ ਇੱਥੇ ਦਰਵਾਦਾਰ ਸਾਹਿਬ ਚ ਕੋਈ ਅਸੀਂ ਆਪਣੇ ਉੱਪਰ ਕਿਤੇ ਉੱਚੀ ਥਾਂ ਤੇ ਅਸੀਂ ਕੋਈ ਐਂਟੀ ਮਿਜ਼ਾਈਲ ਜਾਂ ਕੋਈ ਹੋਰ ਇਕੁਇਪਮੈਂਟ ਤੈਨਾਤ ਕਰਨ ਏ ਹੁਣ ਇੱਦਾਂ ਦੂਧੀਆਂ ਗੱਲਾਂ ਕਰਦੇ ਨੇ ਭਾਜਪਾ ਦੀ ਜਿਹੜੀ ਟ੍ਰੋਲ ਆਰਮੀ ਹੈ ਨਾ ਉਹ ਤਾਂ ਉਹ ਤਾਂ ਕਿਸੇ ਨੂੰ ਵੀ ਗਾਲਾਂ ਕੱਢ ਸੁਪਰੀਮ ਕੋਰਟ ਨੂੰ ਗਾਲਾਂ ਕੱਢ ਜਾਂਦੇ ਤਾਂ ਸੁਪਰੀਮ ਕੋਰਟ ਨੂੰ ਉਹ ਤਾਂ ਉਹ ਤਾਂ ਐਂ ਕਹਿੰਦੇ ਨੇ ਕਹਿੰਦੇ ਫੌਜ ਨਤਮਸਤਕ ਹੈ ਮੋਦੀ ਜੀ ਦੇ ਪਰਾਂ ਚ ਉਹਨਾਂ ਨੇ ਕੀ ਕਰੀ ਠੀਕ ਹੈ ਨਾ ਸੋ ਇਹ ਮਤਲਬ ਇਹਨਾਂ ਦੇ ਆਪ ਦੀ ਪੋਲਿਟਿਕਸ ਹੈ ਰਾਜਨੀਤੀ ਹੈ ਪਰ ਪੰਜਾਬ ਜਿਹੜਾ ਫਰੰਟ ਤੇ ਲੜਦਾ ਪੰਜਾਬ ਨੂੰ ਜੇ ਲੋੜ ਪਈ ਜਦੋਂ ਪੰਜਾਬ ਦੀ ਪੰਜਾਬ ਹੀ ਖੜਾ ਸੀ ਸਾਹਮਣੇ ਠੀਕ ਹੈ ਨਾ ਪੰਜਾਬ ਆਜ਼ਾਦੀ ਲੈਣ ਵਾਸਤੇ ਵੀ ਇਹ ਜਾਤੀ ਨੂੰ ਬਚਾਉਣ ਵਾਸਤੇ ਪੰਜਾਬ ਨੇ ਛਕਣ। ਪਹਿਲਾਂ ਆਪਾਂ ਬੀਵੀ ਨੂੰ ਬੰਪਰ ਉਰੋਂ ਪੰਪ ਨਾਲ ਉੱਡੋ ਲੱਗਿਆ। ਉਹ ਜਾਣੇ ਜਿਸ ਤਰ੍ਹਾਂ ਬੰਪਰ ਉਰੋਂ ਤਾਂ। ਇਹ ਹੈ ਚੱਲ। ਕੁਝ ਨਹੀਂ। ਪ੍ਰਾਪਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز